ਸੰਗਰੂਰ ਲੋਕ ਸਭਾ ਸੀਟ ਤੋਂ ਭਾਜਪਾ ਉਮੀਦਵਾਰ ਅਰਵਿੰਦ ਖੰਨਾ ਵੱਲੋਂ ਧੂਰੀ ਵਿਖੇ ਆਰਤੀਆ ਐਸੋਸੀਏਸ਼ਨ ਅਤੇ ਵਕੀਲ ਭਾਈਚਾਰੇ ਨਾਲ ਮੀਟਿੰਗ ਕੀਤੀ ਗਈ। ਇਸ ਮੌਕੇ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਅਰਵਿੰਦ ਖੰਨਾ ਦਾ ਵਿਰੋਧ ਵੀ ਕੀਤਾ ਗਿਆ ਅਤੇ ਭਾਜਪਾ ਵਿਰੋਧੀ ਨਾਰੇ ਵੀ ਲਗਾਏ ਗਏ। ਅਰਵਿੰਦ ਖੰਨਾ ਨੇ ਕਿਹਾ ਕਿ ਉਹਨਾਂ ਦਾ ਚੋਣ ਪ੍ਰਚਾਰ ਚੰਕੇ ਤਰੀਕੇ ਨਾਲ ਚੱਲ ਰਿਹਾ ਹੈ ਅਤੇ ਉਹ ਭਾਜਪਾ ਵੱਲੋਂ ਕੀਤੇ ਗਏ ਵਿਕਾਸ ਕੰਮਾਂ ਦੇ ਆਧਾਰ 'ਤੇ ਈਪੋਰਟ ਮੰਗ ਰਹੇ ਹਨ। ਬਹੁਤ ਵਧੀਆ ਚੱਲ ਰਿਹਾ ਹੈ ਬਹੁਤ ਵਧੀਆ ਬਹੁਤ ਉਤਸ਼ਾਹ ਮਿਲ ਰਿਹਾ ਹੈ। ਬਹੁਤ ਅੱਲਾ ਸ਼ਾਹੀ ਮਿਲ ਰਹੀ ਹੈ ਬਹੁਤ ਚੰਗਾ ਚੱਲ ਰਿਹਾ ਇੱਕ ਕਿਸਾਨ ਦਿੱਤੇ ਜਾਣਿਓ ਹੱਥਾਂ ਕਰਾਉ ਕਰਦੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਕਿਸਾਨ ਨਹੀਂ ਕਰਾਉ ਕਰਿਆ ਕਿਸਾਨ ਤੇ ਆਪਣੇ ਨਾਲ ਕਿਸਾਨ ਦੇ ਨਾਲ ਆਪਾਂ ਦੇਖੋ ਇੱਕ ਗੱਲ ਹੈ ਕਿਸਾਨ ਦੀ ਜੋ ਆਮਦਨੀ ਹੈ ਮੁੱਖ ਮੁੱਦਾ ਐਮ ਐਸ ਪੀ ਦਾ ਨਹੀਂ ਹੈ ਮੁੱਦਾ ਹੈਗਾ ਕਿਸਾਨ ਦੀ ਆਮਦਨੀ ਦਾ ਜਿਵੇਂ ਹਰੇਕ ਆਪਣੀ ਆਮਦਨੀ ਵਧਾਣ ਦੀ ਕੋਸ਼ਿਸ਼ ਕਰਦਾ ਉਸ ਲੜਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਛੋਟੇ ਪੱਧਰ ਤੇ ਹਰ ਦਿਨ ਖੰਣਾ ਤੇ ਮੇਰੀ ਸੰਸਥਾ ਉਸ ਲੜਾਈ ਦੇ ਵਿੱਚ ਕਿਸਾਨਾਂ ਦੇ ਨਾਲ ਹੈ ਹਰ ਗਰੀਬ ਦੇ ਨਾਲ ਹੈ ਹਰ ਉਸ ਇਨਸਾਨ ਦੇ ਨਾਲ ਹੈ ਜੋ ਆਪਣੀ ਆਮਦਨੀ ਵਧਾਣਾ ਚਾਹੁੰਦਾ ਹੈ ਇਹ ਜੋ ਘਰਾਓ ਕੀਤਾ ਜਾ ਰਿਹਾ ਹੈ ਇਹ ਜਥੇਬੰਦੀ ਕਰ ਰਹੇ ਨਾ ਕੋਈ ਕੋਈ ਕਿਸਾਨ ਹੈ ਉਹਨਾਂ ਦੇ ਨਾਲ ਇਹ ਲੋਕਾਂ ਨੂੰ ਐਵੇਂ ਹੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਹ ਗਲਤ ਹੈ ਮੈਂ ਕਹਿੰਦਾ ਹੈ ਇਹ ਜੋ ਜਥੇਬੰਦੀਆਂ ਹਨ ਇਹ ਆਪਣਾ ਕਦਮ ਜਰੂਰ ਆ ਕੇ ਰੱਖਣ ਪਰ ਇੱਕ ਸੰਵਿਧਾਨ ਦੇ ਵਿੱਚ ਰਹਿ ਕੇ ਜਿਵੇਂ ਦੂਜੀ ਪਾਰਟੀਆਂ ਅੱਜ ਇੱਕ ਦੂਜੀ ਦੀ ਆਪਾਂ ਵਿਰੋਧ ਕਰ ਰਹੇ ਆ ਆਪਾਂ ਆਪਣੀ ਗੱਲ ਰੱਖਦੇ ਕਾਂਗਰਸ ਪਾਰਟੀ ਆਪਣੀ ਗੱਲ ਰੱਖਦੀ ਆਮ ਆਦਮੀ ਪਾਰਟੀ ਆਪਣੀ ਗੱਲ ਰੱਖ ਰਹੀ ਹਰੇਕ ਨੂੰ ਆਪਣੀ ਗੱਲ ਰੱਖਣ ਦਾ ਹੱਕ ਹੈ ਮੈਂ ਇਹ ਇਹਨਾਂ ਨੂੰ ਵੀ ਕਹਿ ਰਿਹਾ ਐ ਜੱਥੇਬੰਦੀਆਂ ਨੂੰ ਤੁਸੀਂ ਆ ਕੇ ਲੋਕਾਂ ਦੇ ਵਿੱਚ ਆਪਣੀ ਗੱਲ ਰੱਖੋ ਬਾਕੀ ਫੈਸਲਾ ਲੋਕਾਂ ਨੂੰ ਲੈਣ ਦਿਓ ਤੁਸੀਂ ਘਰਾ ਕਰਕੇ ਮਾਹੌਲ ਖਰਾਬ ਕਰਨ ਨਾਲ ਕੀ ਫਾਇਦਾ ਮਿਲੂਗਾ ਪੰਜਾਬ ਨੂੰ ਤੇ ਆਉਣ ਵਾਲੀ ਭਵਿੱਖ ਨੂੰ ਖੇਰਾ ਸਾਹਿਬ ਪਹਿਲਾਂ ਤੋਂ ਅੱਗੇ ਇੱਥੇ ਚੋਣ ਲੜੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਦੇਖੋ ਖੇਰਾ ਸਾਹਿਬ ਨੇ ਇੱਕ ਬਿਆਨ ਦਿੱਤਾ ਕਿ ਉਹ ਇੱਥੇ ਸਿਰਫ ਵੰਦਮਾਨ ਨੂੰ ਹਰਾਉਣ ਵਾਸਤੇ ਆਇਆ ਹੈ ਉਹਦਾ ਮਕਸਦ ਇਸ ਇਲਾਕੇ ਦੇ ਵਿੱਚ ਸੇਵਾ ਕਰਨ ਦਾ ਨਹੀਂ ਹੈ ਉਹਦਾ ਮਕਸਦ ਹੈ ਸਿਰਫ ਭਗਵਾਨ ਨੂੰ ਹਰਾਉਣ ਦਾ ਤੇ ਬਾਕੀ ਸਵਾਲ ਤੁਸੀਂ ਆਪ ਹੀ ਜਾਣਦੇ ਹੋ ਖੈਰ ਆਪਣਾ ਪ੍ਰਗਟ ਸਿੰਘ ਨੇ ਕੈਬਨਟ ਬਣਤੀ ਜਿਹੜੇ ਐਕਸ ਹੈਗੇ ਉਹਨਾਂ ਨੇ ਕਿਹਾ ਸੀਗਾ ਕਿ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਇੱਕੋ ਹੀ ਸਰਕਾਰ ਹੈ ਬੇਟਾ ਪੂਰੇ ਹਿੰਦੁਸਤਾਨ ਦੇ ਵਿੱਚ ਉਹ ਇਕੱਠੇ ਲੜ ਰਹੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਆਪਾਂ ਕਿੱਥੇ ਉਹਨਾਂ ਦੇ ਨਾਲ ਇਕੱਠੇ ਹੋ ਸਕਦੇ ਚੰਡੀਗੜ੍ਹ ਦੇ ਵਿੱਚ ਜੋ ਮੈਂ ਕਹਿੰਦਾ ਦੂਰ ਨਾ ਜਾਓ ਹਰਿਆਣਾ ਦੇ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਇੱਕ ਮੋਢੇਕੇ ਲੜ ਰਹੀ ਹੈ ਇੰਡੀਆ ਅਲਾਈਅንስ ਦੇ ਵਿੱਚ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਇਕੱਠੀ ਹੈ ਸਾਡੇ ਨਾਲ ਕੌਣ ਝੁੱਡ ਸਕਦਾ ਹੈ ਬੀਜੇਪੀ ਦਾ ਮੁਕਾਬਲਾ ਕਿਸ ਨਾਲ ਇੱਥੇ ਮੋਦੀ ਸਾਹਿਬ ਦਾ ਮੁਕਾਬਲਾ ਕਿਸੇ ਦੇ ਨਾਲ ਨਹੀਂ ਹੈ ਔਰ ਲੋਕਾਂ ਨੇ ਪੰਜਾਬ ਦੇ ਵਿੱਚ ਵੀ ਇਸ ਵਾਰ ਮੋਦੀ ਸਾਹਿਬ ਦੀ ਗਾਰੰਟੀਆਂ ਤੇ ਮੋਦੀ ਸਾਹਿਬ ਦੇ ਜੋ ਕੰਮ ਕੀਤੇ ਹਨ ਮੋਦੀ ਸਾਹਿਬ ਦੇ ਨਾਮ ਤੇ ਵੋਟ ਪਾਣੀ ਮੇਰਾ ਨਾਮ ਹਰਪਾਲ ਸਿੰਘ ਪੇਂਦਰੀ ਕਲਾ ਕੀ ਕਹੂੰਗੇ ਅਸੀਂ ਵੋਟਾਂ ਡੇਮ ਦੇ ਅੱਜ ਭਾਰਤੀ ਜਨਤਾ ਪਾਰਟੀ ਜਿਹੜਾ ਪੂਰਾ ਬੁਰੂਦ ਕਰੇ ਦੇਖੋ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਇਹ ਕਿਸਾਨਾਂ ਦੀ ਵਿਰੋਧੀ ਹੈ ਕਿਉਂਕਿ ਪਹਿਲਾ ਜਦ ਸੰਘਰਸ਼ ਸਾਡਾ ਚਾਲੂ ਹੋਇਆ ਸੀਗਾ ਉਸ ਸੰਘਰਸ਼ ਦੇ ਵਿੱਚ ਅਸੀਂ 13 ਮਹੀਨੇ ਤੋਂ ਉੱਥੇ ਦਿੱਲੀ ਦੀਆਂ ਸੜਕਾਂ ਤੇ ਬਹਿ ਕੇ ਆਏ ਆ ਉਸ ਤੋਂ ਬਾਅਦ ਬੇਸ਼ੱਕ ਮੋਦੀ ਨਿਸਾਬ ਨੇ ਕਿਹਾ ਸੀਗਾ ਵੀ ਜਿਹੜੇ ਕਾਲੇ ਕਾਨੂੰਨ ਐ ਮੈਂ ਤੁਹਾਡੇ ਕਾਲੇ ਕਾਨੂੰਨ ਰੱਦ ਕਰਦਾ ਪਰ ਉਹ ਜਿਹੜੇ ਕਾਲੇ ਕਾਨੂੰਨ ਨੇ ਰੱਦ ਨਹੀਂ ਕੀਤੇ ਗਏ ਤੇ ਅਰ ਜਿਹੜੀਆਂ ਉਹਦੇ ਵਿੱਚ ਮੰਨੀਆਂ ਹੋਈਆਂ ਮੰਗਾਂ ᱛੀਆਂ ਜਿਵੇਂ ਸਾਡੀ ਐਮਐਸਪੀ ਮੰਨੀ ᱛੀ ਉਹਨਾਂ ਨੇ ਕਿਹਾ ਸੀ ਵੀ ਅਸੀਂ ਇਹਤੇ ਕਾਨੂੰਨ ਬਣਾਵਾਂਗੇ ਪਰ ਉਸਤੇ ਹਜੇ ਤੱਕ ਕੋਈ ਕਾਨੂੰਨ ਨਹੀਂ ਬਣਾਇਆ ਉਹ ਉਵੇਂ ਜ਼ਿਕਰੀ ਲੜਕਦੀਆਂ ਮੰਗਾਂ ਨੇ ਸਾਡੇ ਜਿਹੜੇ ਕਿਸਾਨ ਸ਼ਹੀਦ ਹੋ ਗਏ ਤੇ ਉਹ ਕਿਸਾਨਾਂ ਨੂੰ ਹਜੇ ਤੱਕ ਇਹਨਾਂ ਨੇ ਸ਼ਹੀਦ ਨਹੀਂ ਕਿਹਾ ਗਿਆ ਅਰ ਲਖਮੀਰਪੁਰ ਖੀਰੀ ਦੇ ਵਿੱਚ ਜਿਹੜਾ ਅਜੇ ਟੋਨੀ ਵਰਗੇ ਨੇ ਅਜੇ ਮਿਥੇਰੇ ਵਰਗੇ ਨੇ ਜਿਨ੍ਹਾਂ ਨੇ ਸਾਡੇ ਕਿਸਾਨਾਂ ਦੇ ਉੱਪਰ ਗੱਡੀਆਂ ਚੜ੍ਹ ਕੇ ਸਾਡੇ ਕਿਸਾਨ ਸ਼ਹੀਦ ਕਰਤੇ ਤੇ ਪੱਤਰਕਾਰ ਵੀ ਸ਼ਹੀਦ ਕਰਤੇ ਤੇ ਪਰ ਉਹ ਹਜੇ ਓਮੇ ਜਿੱਕਰੀ ਕਿਉਂਕਿ ਕਿਸਾਨਾਂ ਦੀ ਮੰਗ ਸੀ ਵੀ ਉਸ ਬੰਦੇ ਨੂੰ ਉਥੇ ਮੰਤਰੀ ਮੰਡਲ ਦੇ ਵਿੱਚੋਂ ਹਟਾ ਕੇ ਜੇਲ੍ਹ ਦੇ ਵਿੱਚ ਛੱਡਿਆ ਜਾਵੇ ਪਰ ਇਹਨਾਂ ਨੇ ਕੋਈ ਹਜੇ ਤੱਕ ਉਮਜਿਕਰੀ ਮੰਤਰੀ ਹੈ ਮੰਤਰੀ ਦਾ ਮੁੰਡਾ ਵੀ ਉਮਜਿਕਰੀ ਫਿਰਦਾ ਹੈ ਬੇਸਕੈ ਜਿਹੜੇ ਮਾੜਾ ਮੋਟਾ ਕਹਤਾ ਸੀ ਜੇਲ੍ਹ ਦੇ ਅੰਦਰ ਕਰਤਾ ਪਰ ਨਹੀਂ ਉਹ ਉਮਜਿਕਰੀ ਬਾਹਰ ਫਿਰਦੇ ਨੇ ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ ਹੁਣ ਵੀ ਵੋਟਾਂ ਦੇ ਵਿੱਚ ਉਹਨਾਂ ਨੂੰ ਟਿਕਟ ਦੇ ਕੇ ਫੇਰ ਨਵਾਜਿਆ ਗਿਆ ਜਾਂਦੀ ਇੱਥੋਂ ਪਤਾ ਲੱਗਦਾ ਵੀ ਜਿਹੜੀ ਬੀਜੇਪੀ ਹੈ ਉਸ ਕਿਸਾਨਾਂ ਦੀ ਬਹੁਤ ਜ਼ਿਆਦਾ ਵਿਰੋਧੀ ਹੈ ਵੀ ਕਿਸਾਨਾਂ ਦੇ ਉਹ ਬਿਲਕੁਲ ਪੱਖ ਦੇ ਵਿੱਚ ਨਹੀਂ ਹੈਗੀ ਕਿਸਾਨਾਂ ਦੇ ਵਿਰੋਧ ਵਿੱਚ ਵਿੱਚ ਚੱਲ ਰਹੀ ਹੈ ਕਿਉਂਕਿ ਹੁਣ ਸਾਡਾ ਜਿਹੜਾ ਦੁਦਾਰੇ ਆ ਮੋਰਚਾ ਲੱਗਿਆ ਤੀਗਾ ਪਰ ਉਸ ਦੇ ਵਿੱਚ ਸਾਡੇ ਕਿਸਾਨਾਂ ਨੂੰ ਦਿੱਲੀ ਦੇ ਵਿੱਚ ਜਾਣ ਨਹੀਂ ਦਿੱਤਾ ਕਿਉਂਕਿ ਅਸੀਂ ਦਿੱਲੀ ਕਿਉਂ ਨਹੀਂ ਜਾ ਸਕਦੇ ਸਾਡੇ ਦੇਸ਼ ਦੀ ਰਾਜਧਾਨੀ ਹੈ ਅਸੀਂ ਕਿਸਾਨ ਆ ਜਿਹੜੇ ਜੇ ਅਸੀਂ ਕੋਈ ਆਪਣਾ ਪ੍ਰਦਰਸ਼ਨ ਕਰਦੇ ਆ ਤਾਂ ਸਾਡਾ ਹੱਕ ਮੰਗਦਾ ਅਸੀਂ ਦਿੱਲੀ ਦੇ ਵਿੱਚ ਜਾ ਕੇ ਉੱਥੇ ਪ੍ਰਦਰਸ਼ਨ ਕਰ ਸਕਦੇ ਆ ਪਰ ਇਸ ਸਰਕਾਰ ਨੇ ਸਾਨੂੰ ਬਾਰਡਰਾਂ ਦੇ ਉੱਪਰ ਹੀ ਰੋਕ ਕੇ ਉੱਥੇ ਸਾਡੇ ਕਿਸਾਨਾਂ ਦੇ ਉੱਪਰ ਇੰਨਾ ਤਸੱਦਦ ਕੀਤਾ ਬਿਕੋਸ ਕਿਸਾਨਾਂ ਦੇ ਉੱਪਰ ਸਾਡਿਆਂ ਦੀਆਂ ਅੱਖਾਂ ਵੀ ਚਲੀਆਂ ਗਈਆਂ ਕੁਝ ਕਿਸਾਨ ਸਾਡੇ ਜਿਵੇਂ ਸੁਭ ਕਰਨ ਸੀਗਾ ਉਹ ਸ਼ਹੀਦ ਵੀ ਕਰਤਾ ਤੇ ਕੁਝ ਸਾਡੇ ਕਿਸਾਨ ਤੇ ਜਿਹੜੇ ਬੋਰੀਆਂ ਦੇ ਵਿੱਚ ਬੰਨ ਕੇ ਇਸ ਗੁੰਡੀ ਸਰਕਾਰ ਨੇ ਉਹ ਪਰਲੇ ਪਾਸੇ ਲਾ ਕੇ ਸਾਡੇ ਪੰਜਾਬ ਦੇ ਵਿੱਚੋਂ ਕਿਸਾਨ ਚੱਕ ਕੇ ਹਰਿਆਣੇ ਦੇ ਪਰਲੇ ਪਾਸੇ ਬਾਰਡਰਾਂ ਤੇ ਲੈ ਜਾ ਕੇ ਉਹ ਸਾਡੇ ਕਿਸਾਨਾਂ ਨਾਲ ਬਹੁਤ ਕੁੱਟਮਾਰ ਕੀਤੀ ਹੈ ਸਾਡੇ ਕਿਸਾਨਾਂ ਦੇ ਜਵਾੜੇ ਤੋੜੇ ਗਏ ਨੇ ਇਸ ਕਰਕੇ ਅਸੀਂ ਇਸ ਸਰਕਾਰ ਦਾ ਪੂਰਾ ਵਿਰੋਧ ਕਰਦੇ ਆਂ ਵੀ ਜਦੋਂ ਇਹ ਸਾਨੂੰ ਦਿੱਲੀ ਦੇ ਵਿੱਚ ਜਾਣ ਨਹੀਂ ਦਿੰਦੇ ਤਾਂ ਅਸੀਂ ਇਹਨਾਂ ਨੂੰ ਸਾਡੇ ਪੰਜਾਬ ਦੇ ਵਿੱਚ ਸ਼ਹਿਰਾਂ ਦੇ ਵਿੱਚ ਆਉਣਗੇ ਤੇ ਪਿੰਡਾਂ ਦੇ ਵਿੱਚ ਵੀ ਆਉਣਗੇ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ ਅਸੀਂ ਇਸ ਕਰਕੇ ਅੱਜ ਅਸੀਂ ਇਹਨਾਂ ਦਾ ਵਿਰੋਧ ਕਰ ਰਹੇ ਹਾਂ ਨਾ ਬਪਾਈ ਥੋੜਾ ਗੁਰਦੇਵ ਸਿੰਘ ਜੀ ਪਿੰਡ ਲੱਡਾ ਕੀ ਕਹਿਣਾ ਚਾਹੁੰਦਾ ਕਾਈ ਪ੍ਰਧਾਨ ਮੈਂ ਕਹਿਣਾ ਚਾਹੁੰਦਾ ਜੀ ਇਸ ਟਾਈਮ ਕਿਹੜੀ ਸਰਕਾਰ ਇਹ ਗੱਲਾਂ ਕਰਦੀ ਐ ਹਜੇ ਦਫੇ ਸਾਨੂੰ ਲਾਉਂਦੀ ਐ ਮੈਂ ਇਸ ਗੱਲ ਤੋਂ ਪਹਿਲੀ ਨਾ ਫਿੱਟ ਲਾਣ ਦੀ ਦਿੰਨਾ ਅਸੀਂ ਸਰਕਾਰ ਨੂੰ ਕਿਹੜੀ ਸਾਨੂੰ ਇਹ ਗੁੰਗੇ ਬੋਲੇ ਬਣਾਈ ਫਿਰਦੀ ਐ ਕਿਸ ਟਾਈਮ ਅਸੀਂ ਸਾਡਾ ਚੌਂ ਨਹੀਂ ਰੋਡ ਅਸੀਂ ਕੰਮ ਛੱਡ ਕੇ ਥੜਕਾਂ ਦੇ ਫਿਰਦੇ ਆਂ ਭੁੱਖੇ ਇੱਥੇ ਵੀ ਕਾਦੇ ਪਿੱਛੇ ਖੰਨਾ ਸਾਹਿਬ ਨੂੰ ਇੰਨੀ ਗੱਲ ਸੋਚਣੀ ਨਹੀਂ ਚਾਹੀਦੀ ਐ ਸਾਰਾ ਦਿਨ ਤਾਂ ਕੱਲ ਭੁੱਖੇ ਸੈਂ ਮੇਰੇ ਅੰਨੇ ਨੇ ਮਗਰ ਵੀ ਐਂ ਦੱਸੋ ਗੱਲ ਰਾਤਾਂ ਨਹੀਂ ਸਾਡੀ ਸਾਡੇ ਪੰਜਾਬ ਦੀ ਧਰਤੀ ਵੀ ਮੈਨੂੰ ਐਂ ਦੱਸੋ ਗੱਲ ਵੀ ਸਾਇ ਉਹ ਦੂਜੀ ਹੱਦ ਕਿਵੇਂ ਬਣਾਤੀ ਪਾ ਆਪਣਾ ਪਾਕਿਸਤਾਨ ਦੂਜੇ ਮੁਰਖ ਬਣਾ ਕੇ ਸੜਕਾਂ ਤੇ ਰੋਕਾਂ ਲਾਤੀਆਂ ਸੜਕਾਂ ਦੇ ਕਿੱਲ ਗੱਡ ਤੇ ਅਸੀਂ ਉੱਥੋਂ ਵੀ ਲੰਘ ਨਹੀਂ ਸਕਦੇ ਵੀ ਇਸ ਗੱਲ 'ਚ ਸਾਡੇ ਵਿੱਚ ਬਹੁਤ ਸਾਨੂੰ ਦੁੱਖਾ ਹੈ ਕਿਹੜਾ ਸਰ ਦਾ ਕਿਰਨਦੀਪ ਮਗਰ ਮੁੜੇ ਜਾਂਦੇ ਨੇ ਗਾਰਡਨ ਵਿੱਚੋਂ ਗੋਲੀ ਕੱਢ ਕੇ ਨੌਜਵਾਨ ਮੁੰਡਾ ਮਾਰਿਆ ਅੱਜ ਉਹਨਾਂ ਦੀਆਂ ਮਾਵਾਂ ਤੇ ਉਹਨਾਂ ਦੀ ਭੈਣਾਂ ਦਾ ਮ ਹਾਲ ਪੁੱਛਣਾ ਚਾਹੀਦਾ ਇਹ ਜਵਾਬ ਤੇ ਅਸੀਂ ਸਰਕਾਰ ਨੂੰ ਬਹੁਤ ਫਿੱਟ ਲਾਨਤੀ ਦੇ ਰਹਾਂ ਵੀ ਛੋਟਣੀ ਨਹੀਂ ਚਾਹੀਦੀ ਇਹ ਗੱਲ ਵੀ ਇਹ ਗੱਲ ਨਹੀਂ ਕੋਈ ਅਸੀਂ ਦੂਜੇ ਮੁਲਖ ਦੇ ਬੰਦੇ ਨਹੀਂ ਅਸੀਂ ਆਪਣੀ ਮੰਗ ਮੰਗ ਰਹੇ ਹਾਂ ਕੋਈ ਨਜਾਇਜ਼ ਡਾਕਾ ਨਹੀਂ ਮਾਰਦੇ ਕੋਈ ਗਲਤ ਕੰਮ ਨਹੀਂ ਕਰਦੇ ਕਦਰ ਮੈਨੂੰ ਸਾਰੀ ਜਨਤਾ ਨੂੰ ਬਚਾਉਣ ਬਾਅਦ ਤੇ ਅਸੀਂ ਦਿਨ ਰਾਤ ਲੱਗੇ ਹੋਏ ਹਾਂ ਲੱਗੇ ਰਹਾਂਗੇ ਕਿੱਥੇ ਵੀ ਜਾਣ ਕੇ ਉਮੇਂ ਜਿੱਕਰ ਅਸੀਂ ਵਿਰੋਧ ਕਰਾਂ ਕਰਦੇ ਰਹਾਂਗੇ ਬਿਲਕੁਲ ਮਗਰੋਂ ਹਟਦੇ ਨਹੀਂ ਹੈਗੇ ਜੋ ਮਰਜ਼ੀ ਸਾਡੇ ਨਾਲ ਕਰਨਾ ਕਰ ਲੈ